ਇੱਦਾਂ ਸੋਚਿਆ ਨਹੀਂ ਸੀ ਕਦੇ ਕਿ ਮੈਂ ਉਹਨਾਂ ਨੂੰ ਲਾਈਫ 'ਚ ਮੈਂ ਇੱਦਾਂ ਸੋਚਿਆ ਨਹੀਂ ਸੀ ਕਦੇ। ਮੈਂ- ਮੇਰਾ ਸਿੰਗਿੰਗ ਕਰੀਅਰ ਵਧੀਆ ਚੱਲਦਾ ਪਿਆ ਸੀ। ਸੋ ਜਸਟ ਇੱਕ ਦਿਨ ਮੈਨੂੰ ਕਾਲ ਆਇਆ ਕਿ you want do this scene? ਮੈਂ ਕਿਹਾ, ਯਾ ਯਾ ਹੰਡਰਡ ਪਰਸੈਂਟ। ਕੌਣ ਹੈ ਮੂਵੀ? ਓਕੇ, ਹੰਡਰਡ ਪਰਸੈਂਟ। ਕੌਣ ਹੈ? ਕਹਿੰਦੇ NEERU BAJWA, Jimmy Shergill. Okay, let's watch NEERU BAJWA. So ਮੈਂ ਤਾਂ ਸਿਰਫ ਇਹਨਾਂ ਨੂੰ ਦੇਖਣ ਲਈ ਗਿਆ ਸੀ ਉੱਥੇ। ਸੋ ਮੈਨੂੰ ਨਹੀਂ ਪਤਾ ਕੀ ਸੀਨ ਸੀ, ਕੀ ਡਾਇਲੌਗਸ ਹੁੰਦੇ ਆ, ਕਿਹੜਾ ਟੇਕ ਹੁੰਦਾ ਆਰ, ਮੈਨੂੰ ਕੋਈ ਆਈਡੀਆ ਨਹੀਂ ਸੀ ਫਿਲਮ ਬਾਰੇ। ਈਵਨ ਜਦੋਂ ਪਹਿਲਾ ਸ਼ਾਟ ਹੋਇਆ, ਮੈਂ ਆਪਣੇ ਸਾਰੇ ਡਾਇਲੌਗ ਬੋਲਤੇ ਸੀ ਇੱਕ ਵਾਰੀ 'ਚ। ਉਹ ਕਹਿੰਦੇ ਨਾ ਬੋਲੋ ਸਾਰੇ, ਸਿਰਫ ਇੰਨਾ ਹੀ ਬੋਲਣਾ, ਦੋ ਲਾਈਨਾਂ ਬੋਲਣੀਆਂ, ਫਿਰ ਕੱਟ ਹੋਏਗਾ, ਫਿਰ ਇੱਧਰੋਂ ਕੈਮਰਾ ਆਏਗਾ, ਫਿਰ ਇੱਧਰੋਂ ਆਏਗਾ। ਮੇਰੀ ਬਲਾ ਜਾਣੇ ਕੈਮਰਾ ਕਿੱਧਰੋਂ ਆਏਗਾ। ਸੋ ਮੈਂ ਐਕਸਾਈਟਡ ਸੀ ਸਿਰਫ ਨੀਰੂ ਨੀਰੂ ਜੀ ਔਰ ਜਿੰਮੀ ਸ਼ੇਰਗਿੱਲ, ਇਹਨਾਂ ਨੂੰ ਦੇਖਣ ਲਈ ਮੈਂ ਐਕਸਾਈਟਡ ਸੀ। ਸੋ ਮੈਂ ਸਿਰਫ ਉਹਦੇ ਲਈ ਗਿਆ ਸੀ, ਕਿਉਂਕਿ ਮੈਨੂੰ ਯਾਦ ਆ ਮੇਰਾ ਸੇਮ ਡੇ ਕਨਸਰਟ ਸੀ ਅ, ਜਲੰਧਰ। ਸੋ ਬਸ ਜਸਟ then start ਹੋ ਗਿਆ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਅਤੇ ਜਿਵੇਂ ਕਿ ਇੱਕ ਪਾਸੇ ਇਹ ਰੌਲਾ ਚੱਲ ਰਿਹਾ ਕਿ DILJIT ਨੇ ਇਹ ਕਿਹਾ ਹੈ ਕਿ ਮੈਂ ਹੁਣ NEERU BAJWA ਦੇ ਨਾਲ ਕੰਮ ਨਹੀਂ ਕਰੂੰਗਾ, ਇੱਕ ਪਾਸੇ DILJIT ਦਾ ਇਹ ਜਿਹੜਾ ਕਿ ਪੋਡਕਾਸਟ ਹੋਇਆ ਸੀਗਾ, ਜਿਸ ਦੇ ਵਿੱਚ ਕਿ DILJIT ਨੇ ਆਪਣੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਗੱਲ ਦੱਸੀ ਕਿ ਮੈਂ ਕਿਵੇਂ ਆਪਣੇ ਟਰਾਇਲ ਤੇ ਗਿਆ ਸੀਗਾ ਅਤੇ ਮੈਨੂੰ ਕਿਸ ਦਾ ਫੋਨ ਆਇਆ ਸੀਗਾ ਅਤੇ ਮੈਨੂੰ ਇੱਦਾਂ ਲੱਗਿਆ ਸੀਗਾ ਕਿ ਮੈਂ ਬਸ ਦੇਖਣ ਦਾ ਮੌਕਾ ਮਿਲੇਗਾ, ਪਰ ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਅਤੇ ਮੇਰੇ ਕੋਲੋਂ ਥੋੜ੍ਹੀ ਜਿਹੀ ਐਕਟਿੰਗ ਕਰਵਾ ਕੇ ਫਿਰ ਡਾਇਲੋਗ ਕਰਨ ਦਾ ਮੌਕਾ ਦਿੱਤਾ ਤਾਂ ਮੈਂ ਇੱਕੋ ਵਾਰੀ ਸਾਰਾ ਡਾਇਲੋਗ ਬੋਲਤਾ। ਪਰ ਉਹਨਾਂ ਨੇ ਦੱਸਿਆ ਕਿ ਇੱਦਾਂ ਨਹੀਂ ਕਰਨਾ, ਅਲੱਗ-ਅਲੱਗ ਤਰ੍ਹਾਂ ਦੇ ਕੈਮਰੇ ਆਉਣਗੇ, ਤੁਸੀਂ ਸਿਰਫ ਦੋ ਲਾਈਨਾਂ ਬੋਲਣੀਆਂ ਨੇ। ਅਤੇ ਉਹਨਾਂ ਦਾ ਮੇਨ ਮਕਸਦ ਇਹ ਵੀਡੀਓ ਦੇ ਵਿੱਚ ਕਹਿਣ ਦਾ ਸੀਗਾ ਕਿ ਉਹਨਾਂ ਨੇ ਬਸ NEERU BAJWA ਨੂੰ ਦੇਖਣਾ ਸੀਗਾ। ਅਤੇ ਉਸ ਤੋਂ ਬਾਅਦ DILJIT ਇਹ ਵੀ ਕਹਿੰਦਾ ਹੈ ਕਿ ਮੈਨੂੰ ਰੱਬ ਨੇ ਇਹ ਨਹੀਂ ਪਤਾ ਵੀ ਕਦੋਂ ਉੱਥੋਂ ਦੀ ਹਾਈਪ ਦਿੱਤੀ ਆ ਅਤੇ ਉਸ ਤੋਂ ਬਾਅਦ ਬਸ ਮੈਂ ਫਿਲਮਾਂ ਕਰਦਾ ਹੀ ਗਿਆ, ਕਰਦਾ ਹੀ ਗਿਆ। ਪਰ ਹੁਣ ਜਿਹੜੀ ਨਵੀਂ ਗੱਲ ਆ ਉਹ ਇਹ ਆ ਕਿ DILJIT ਨੇ ਇਹ ਵੀ ਕਿਹਾ ਸੀਗਾ ਕਿ ਮੈਂ ਹੁਣ NEERU BAJWA ਦੇ ਨਾਲ ਫਿਲਮ ਨਹੀਂ ਕਰੂੰਗਾ। ਆਖਿਰਕਾਰ NEERU BAJWA ਨੇ ਅਜਿਹਾ ਕੀ ਕਿਹਾ ਜਾਂ ਕੀ ਕੀਤਾ ਸੀਗਾ, ਉਸ ਦੇ ਉੱਪਰ ਵੀ ਅਸੀਂ ਇੱਕ ਵੀਡੀਓ ਜਿਹੜੀ ਕਿ ਉਹ ਬਣਾਈ ਹੋਈ ਆ, ਉਹ ਵੀ ਤੁਸੀਂ ਜਾ ਕੇ ਜ਼ਰੂਰ ਦੇਖਿਓ ਅਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ NEERU BAJWA ਨੇ ਕਿਹੜੀ ਗੱਲ ਕੀਤੀ ਸੀਗੀ ਅਤੇ ਕਿਹੜੀਆਂ ਪੋਸਟਾਂ ਡਿਲੀਟ ਕੀਤੀਆਂ ਸੀਗੀਆਂ, ਜਿਸ ਕਰਕੇ DILJIT ਨੇ ਹੁਣ NEERU BAJWA ਦੇ ਨਾਲ ਕੋਈ ਵੀ ਕੰਮ ਕਰਨ ਤੋਂ ਮਨਾ ਕਰ ਦਿੱਤਾ ਆ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।